ਨਹੀਂ ਆਪਾਂ ਦੇਖੋ ਦੋ ਗੱਲਾਂ ਐ ਇੱਕ ਤਾਂ ਲੀਡਰਸ਼ਿਪ ਦਾ ਪਾਰਟੀ ਦਾ ਫੈਸਲਾ ਐ ਇੱਕ ਆ ਲੀਡਰਾਂ ਦੇ ਪੰਜਾਬ ਦੇ ਲੀਡਰਾਂ ਦੇ ਸੁਝਾਅ ਦੋ ਆ ਗੱਲਾਂ ਦੋ ਨੇ ਨਾ ਪਰ ਜੇਣਾ ਪਾਰਟੀ ਦਾ ਉਹ ਲੀਡਰ ਕੋਈ ਵੀ ਇਹ ਗੱਲ ਕਹਿ ਸਕਦਾ ਏ ਵੀ ਭਾਈ ਆ ਗੱਲ ਹੋਣੀ ਚਾਹੀਦੀ ਆ ਠੀਕ ਆ ਉਹਨਾਂ ਦੀ ਗੱਲ ਪਰ ਜਿਹੜੀ ਬੀਜੇਪੀ ਦਾ ਸਟੈਂਡ ਉਹ ਬਿੱਲ ਕੁੱਲ ਸਾਫਾ ਪਾਰਟੀ ਪ੍ਰਧਾਨ ਵੀ ਅਸ਼ਵਨੀ ਜੀ ਕਲੀਅਰ ਕਰ ਚੁੱਕੇ ਆ ਬਾਰ ਬਾਰ ਮੈਂ ਕਹਿ ਚੁੱਕਿਆ ਬਾਰ ਬਾਰ ਸਾਡੀ ਅਸੀਂ ਇਹ ਕਿੱਥੇ ਜਾਣਗੇ ਜੀ ਫਿਰ ਤੇ ਸਾਨੂੰ ਮੈਨੂੰ ਇਹ ਦੱਸੋ ਅੱਜ ਅਗਲਾ ਕਹਿੰਦਾ ਯਾਰ ਚਾਹੇ ਸਤਕਾਰਯੋਗ ਕੈਪਟਨ ਸਾਹਿਬ ਨੇ ਚਾਹੇ ਅਗਲਾ ਕਹਿੰਦਾ ਯਾਰ ਤੁਸੀਂ ਤਾਂ 20 ਸਾਲ ਤੋਂ ਇਹਨਾਂ ਨੂੰ ਚਿੱਟੇ ਦੇ ਵਪਾਰੀ ਕਹਿੰਦੇ ਰਹੇ ਹੋ ਅਸੀਂ ਇਲੈਕਸ਼ਨਾਂ ਇਹਨਾਂ ਦੇ ਉਲਟ ਇਸ ਗੱਲ ਤੇ ਲੜੀ ਆ ਵੀ ਇਹ ਬੇਅਦਵੀ ਕੀਤੀ ਹੈ ਇਹਨਾਂ ਨੇ ਤੇ ਅੱਜ ਸੀ ਉਹਨਾਂ ਨਾਲ ਸਮਝੌਤਾ ਕਰਕੇ ਅਸੀਂ ਕੀ ਲੋਕਾਂ 'ਚ ਮੂੰਹ ਦਿਖਾਵਾਂਗੇ ਮੈਨੂੰ ਇੱਕ ਗੱਲ ਦੱਸੋ ਨਾ ਬਈ ਅੱਜ ਅਕਾਲੀ ਦਲ ਤਾਂ ਬਿਲਕੁਲ ਤੇ ਜਦੋਂ ਕਿਸਾਨ ਐਜੀਟੇਸ਼ਨ ਸੀ ਜਦੋਂ ਸਭ ਤੋਂ ਵੱਧ ਲੋਕ ਸੀ ਕਿਸਾਨਾਂ ਨੂੰ ਸਹੀ ਗੱਲ ਦੱਸਣ ਦੀ ਇਹ ਬੰਦੇ ਉਦੋਂ ਛੱਡ ਕੇ ਭੱਜ ਗਏ ਕੀ ਕੁਝ ਨਹੀਂ ਕਰਾਇਆ ਇਹਨਾਂ ਨੇ ਕਿਸਾਨਾਂ ਨੂੰ ਸੜਕਾਂ 'ਤੇ ਬਿਠਾਉਣ ਵਾਲੇ ਇਹ ਜ਼ਿੰਮੇਵਾਰ ਨੇ ਜੇ ਇਹ ਸਹੀ ਗੱਲ ਕਰਕੇ ਫੀਡਬੈਕ ਸਹੀ ਦਿੰਦੇ ਉਦੋਂ ਇਸ ਕਰਕੇ ਇਹਨਾਂ ਨਾਲ ਬਿਲਕੁਲ ਬੀਜੇਪੀ 117 ਸੀਟਾਂ ਤੇ ਫਿਰ ਤੁਸੀਂ ਕਹੋਗੇ ਵੀ ਇਹ ਗੱਲ ਇਹ ਬਿਲਕੁਲ ਕਲੀਅਰਟੀ ਹੈ ਪਾਰਟੀ 117 ਸੀਟਾਂ ਤੇ ਤਿਆਰੀ ਕਰ ਰਹੀ ਹੈ ਯਾ ਤਰਨ ਤਰਨ ਅਰਗੀ ਸੀਟ ਤਾਂ ਅਸੀਂ ਲੜ ਰਹੇ ਹਾਂ ਤੁਸੀਂ ਸਮਝਾਉਂਦੇ ਦੀ ਗੱਲ ਕਰ ਰਹੇ ਹੋ